ਕੱਲ ਮਿਤੀ ਸਤਾਈ ਛੇ ਪੱਚੀ ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਈਫ ਆਫ ਤੇਜਾ ਸਿੰਘ, ਜਿਸ ਨੇ ਕਿ ਜੋ ਕਿ ਲਾਡੋਵਾਲ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੇ ਕਿ ਇੱਕ ਸੌ ਬਾਰਾਂ, ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ, ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਸ ਪਾਸੋਂ ਵੀਹ ਹਜ਼ਾਰ ਦੀ ਫਿਰੌਤੀ ਦੀ ਮੰਗ ਕੀਤੀ। ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰ ਚੀਜ਼ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮ- ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ, ਸਾਨੂੰ ਤੇਜਾ ਸਿੰਘ ਜੋ ਕਿ ਝੰਡੀਪੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਡੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਡੇਰਾ, ਇਹ ਮੌਕੇ ਤੋਂ ਫਰਾਰ ਹੋਣ ਚ ਕਾਮਯਾਬ ਹੋ ਗਈ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ, ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾ ਫੁਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਅ, ਜੋ ਵੀ ਅ, ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕਿ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਿਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ ਗਿਆਰਾਂ ਸੌ ਰੁਪਏ ਪਵਾਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ ਪੰਜ ਲੱਖ ਦੀ ਮੰਗ ਕੀਤੀ, ਫਿਰ ਦੋ ਲੱਖ ਦੀ, ਫਿਰ ਵੀਹ ਹਜ਼ਾਰ ਚ ਇਹਨਾਂ ਸੌਦਾ ਤੈਅ ਹੋਇਆ। ਜੋ ਤੇਜਾ ਸਿੰਘ ਦੇ ਪਤਨੀ ਕਿਰ- ਅਹ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨਾਲ ਸੰਪਰਕ ਕੀਤਾ, ਜਿਸ ਨੂੰ ਫੌਰਨ ਅਸੀਂ ਅਹ, ਕਾਰਵਾਈ ਕਰਦੇ ਅਹ, ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ੀਆਂ ਨੂੰ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਇਹ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰੀਕੇ ਦੀ ਕਿੰਨੀਆਂ ਵਾਰਦਾਤਾਂ ਕੀਤੀਆਂ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਨਹੀਂ, ਮੁਕੱਦਮੇ ਦਰਜ ਨਹੀਂ ਹੈ। ਸਾਨੂੰ ਇਹਨਾਂ ਤੋਂ ਬਰਾਮਦਗੀ ਹਜੇ ਤੱਕ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਇੱਕ ਖਿਡੌਣਾ ਪਿਸਤੌਲ ਹੋ ਚੁੱਕਾ ਹੈ।
ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ ਵੀ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ, ਕਿਉਂਕਿ ਮੇਰੇ ਮੈਂ ਇਹਨਾਂ ਨੂੰ ਕੰਪਲੇਂਟ ਕੀਤੀ ਇੱਕ ਸੌ ਬਾਰਾਂ ਤੇ, ਇਹਨਾਂ ਨੇ ਵੀਹ ਪੱਚੀ ਮਿੰਟਾਂ 'ਚ ਮੇਰੇ ਘਰ ਵਾਲੇ ਮੇਰੇ ਹਵਾਲੇ ਕੀਤੇ। ਠੀਕ ਆ, ਇਹਨਾਂ ਦਾ ਧੰਨਵਾਦ ਆ ਵੀ, ਪਰ ਜਿਨ੍ਹਾਂ ਨੇ ਕੀਤਾ ਮੇਰੇ ਬੰਦੇ ਨਾਲ ਨਜਾਇਜ਼ ਕੀਤਾ, ਜੋ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਫਿਲੌਰ ਪੁਲਿਸ ਮੌਕੇ ਤੇ ਪਹੁੰਚ ਗਈ?
ਜੀ, ਉਹ ਪੁਲਿਸ ਜਦੀ ਪਹੁੰਚ ਗਈ, ਦਸ ਮਿੰਟਾਂ, ਦੋ ਮਿੰਟ ਵੀ ਨਹੀਂ ਲਾਏ, ਉਹਦੀ ਪੁਲਿਸ ਮੇਰੇ ਕੋਲ ਆ ਗਈ। ਮੈਂ ਫੋਨ ਕੀਤਾ, ਜਦੀ ਆ ਗਏ। ਆ ਕੇ ਇਹਨਾਂ ਨੇ ਕਾਰਵਾਈ ਕੀਤੀ ਆ।
ਦੋਸ਼ੀ ਫੜ ਲਏ ਆ?
ਹਾਂਜੀ, ਦੋ ਫੜ ਲਏ ਆ।
ਚਾਰ ਜਾਣਿਆਂ ਨੇ ਗੁੱਡ ਨਾਈਫ ਕਰ ਲਿਆ। ਗੁੱਡ ਨਾਈਫ ਕਰਨ ਤੋਂ ਬਾਅਦ ਪੰਜ ਲੱਖ ਦੀ ਫਿਰੌਤੀ ਮੰਗੀ, ਕੁੱਟਿਆ ਵੀ, ਮਾਰਿਆ ਵੀ ਆ। ਫਿਰ ਪੰਜ ਲੱਖ ਤੋਂ ਦੋ ਲੱਖ ਤੇ ਆ ਗਏ ਜੀ, ਦੋ ਲੱਖ ਤੋਂ ਵੀਹ ਹਜ਼ਾਰ ਤੇ ਆ ਗਏ ਜੀ। ਵੀਹ ਹਜ਼ਾਰ ਤੇ ਜਦੋਂ ਆਏ, ਮੈਂ ਘਰਦਿਆਂ ਨੂੰ ਫੋਨ ਕੀਤਾ ਇਹਨਾਂ ਕੋਲੋਂ ਕੱਢ ਕੇ, ਤਾਂ ਇਹਨਾਂ ਨੇ ਉਸੇ ਟਾਈਮ ਹੀ ਸਾਹਿਬ ਉਹਨਾਂ ਨੂੰ ਫੋਨ ਕੀਤਾ, ਥਾਣਿਆਂ 'ਚ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਕਰਕੇ ਉਹਨਾਂ ਤੋਂ ਮੈਨੂੰ ਬਚਾਇਆ ਗਿਆ। ਉਹ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਸੀ ਪੰਜ ਪੰਜ ਮਿੰਟਾਂ ਬਾਅਦ ਹੀ ਕਿ ਤੈਨੂੰ ਮਾਰ ਦਿਆਂਗੇ ਜੇ ਤੂੰ ਵੀਹ ਹਜ਼ਾਰ ਰੁਪਇਆ ਨਾ ਦਿੱਤਾ।
ਅੱਛਾ, ਪਹਿਲਾਂ ਕਿੰਨੇ ਪੈਸੇ ਮੰਗਦੇ ਸੀ?
ਪਹਿਲਾਂ ਪੰਜ ਲੱਖ ਰੁਪਇਆ ਮੰਗਿਆ ਜੀ।
ਪੰਜ ਲੱਖ ਤੋਂ ਬਾਅਦ ਵੀਹ ਹਜ਼ਾਰ ਰੁਪਇਆ?
ਪੰਜ ਲੱਖ ਤੋਂ ਬਾਅਦ ਦੋ ਲੱਖ ਤੇ ਆ ਗਏ ਜੀ। ਦੋ ਲੱਖ ਤੋਂ ਬਾਅਦ ਵੀਹ ਹਜ਼ਾਰ ਤੇ ਤਾਂ ਕਹਿੰਦੇ ਸੀ ਨਹੀਂ ਲੈਣਾ।
ਅੱਛਾ ਜੀ।
ਜੇਬਾਂ ਮੇਰੀਆਂ ਖਾਲੀ ਕਰ ਦਿੱਤੀਆਂ, ਸਾਰੀਆਂ ਜੇਬਾਂ ਚੋਂ ਵੀ ਪੈਸੇ ਕੱਢ ਲਏ ਮੇਰੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਜੀ ਮੇਰੇ ਹਿਸਾਬ 'ਚ ਇੱਕ ਰਿਵਾਲਵਰ ਤੇ, ਹੁਣ ਤਾਂ ਉਹ ਕਹਿੰਦੇ ਨੇ ਵੀ ਨਹੀਂ ਹੈਗਾ ਜੀ, ਮੇਰੇ ਹਿਸਾਬ 'ਚ ਹੈਗਾ ਜੀ।
ਉਹ ਤਾਂ ਬਰਾਮਦ ਹੋ ਗਿਆ, ਨਕਲੀ ਪੁਲਿਸ ਨੇ ਬਰਾਮਦ ਕਰ ਲਿਆ ਪਿਸਤੌਲ ਸੀ?
ਹਾਂਜੀ। ਹਾਂਜੀ ਹਾਂ।
ਉਸ ਤੋਂ ਇਲਾਵਾ ਤੁਹਾਨੂੰ ਕੁੱਟਿਆ ਮਾਰਿਆ ਵੀ?
ਹਾਂਜੀ, ਬਹੁਤ ਜ਼ਿਆਦਾ। ਦੇਖੋ ਹਾਲ ਕੀ ਹੈ।
ਹੁਣ ਜਦਾਂ ਤੁਹਾਨੂੰ ਫਿਲੌਰ ਪੁਲਿਸ ਨੇ ਉਹਨਾਂ ਤੋਂ ਬਚਾਇਆ, ਕੀ ਕਹਿਣਾ ਚਾਹੁੰਦੇ?
ਮੈਂ ਧੰਨਵਾਦ ਕਰਦਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।